ਉਹ ਜੇ ਥੱਲੇ ਹਵਾ ਲੈਂਦਾ ਬਜਰੀ ਭਰ ਦੇ ਬਸ, ਟੋਆ ਪੱਟ ਵੀ ਕੁਝ ਨਹੀਂ ਹੋਣਾ, ਸਮਝਿਆ ਗੱਲ? ਉਹੀ ਹਵਾ ਲੈਂਦਾ ਥੱਲੇ ਨੂੰ।
ਬਸ ਕੁਝ ਨਹੀਂ ਕਰਨਾ, ਜੇ ਦੋ ਦੋ ਛੱਡ ਦੇਣੇ ਹੈਨਾ।
ਹਾਂ ਬਜੇ, ਹਾਂ ਟੋਆ ਕੱਢ ਲਈ ਐਨ ਥੱਲੇ ਵਾਲੇ ਪੈਪ ਨੂੰ ਬਜਰੀ ਲੱਗ ਜੂਵੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਲੋ ਬਾਈ, ਪਨੀਰੀ ਭਰੀ ਆ ਸ਼ਾਮ ਨੂੰ, ਦੁਪਹਿਰੇ ਨੂੰ ਤਾਂ ਹੁਣ ਰਹੇ ਨਹੀਂ ਕੰਮ ਭਰਨੇ ਵਾਲੇ ਹੈਨਾ, ਫੂਕ ਹੁੰਦੀ।
ਲੈ ਲੈ ਕਿੱਥੇ ਜਿਹੜੇ ਦੁਪਹਿਰੇ ਨੂੰ ਪਨੀਰੀ ਭਰਦੇ ਨਾ ਆਪਾਂ, ਦਸ ਵਜੇ ਭਰਦੇ ਆ, ਸਵੇਰੇ ਭਰਦੇ ਛੇ ਵਜੇ ਲਾਈਟ ਆਉਂਦੀ ਆ, ਤਾਂ ਦਸ ਗਿਆਰਾਂ ਵਜੇ ਪਾਣੀ ਕੱਢ ਦੋ ਬਾਈ ਦਾ, ਉਹ ਤਾਂ ਗਰਮ ਭਰ ਕੇ ਜਾਲਾ ਪੈ ਜਾਂਦਾ, ਉਹ ਜਾਲਾ ਪਨੀਰੀ ਦੱਬਦਾ, ਸਮਝਿਆ ਗੱਲ?
ਹੂੰ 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 ਕੱਢ ਦੋ। ਹਾਂ ਕੱਲ ਹਾਂ
ਤੈਂ ਵੀ ਬੀਜਣੀ ਅੱਜ ਸਿੱਖ ਲਾ।
ਊਂ ਵੀ ਫੂ ਠੀਕ ਹੈ ਚਾਚਾ ਜੀ।
ਮੈਂ ਹੁਣ ਭਰੀ ਆ, ਦੋ ਦਿਨ ਮੈਂ ਸਵੇਰੇ ਭਰਦਾ ਰਿਹਾ,
ਹੂੰ।
ਜੇ ਪਵੇ ਰੇ ਪਾਣੀ ਆਈ ਨਹੀਂ ਕਹਿੰਦੇ ਵੀ ਗਲਤ ਹੈ। ਸਵੇਰੇ
ਜਦੇ ਕੱਢ ਦੇ ਦੋ ਘੰਟੇ ਬਾਅਦ
ਹਾਂ, ਭਰ ਕੇ ਬਈ ਕੱਢ ਦੋ ਵੀ ਦਸ ਵਜੇ ਨੂੰ।
ਦੋ ਘੰਟੇ ਬਾਅਦ ਪਾਣੀ ਕੱਢ ਦੇ ਉਹਦਾ, ਜੱਥ ਹੀ ਨਹੀਂ ਹੁੰਦੀ ਨਹੀਂ ਦਸ ਹਜੇ ਨੰਗੀਆਂ ਹੋਣ ਲੱਗਦੀਆਂ ਉਹਦੀਆਂ, ਨਹੀਂ ਜਾਲਾ ਇਹਨੂੰ ਦੱਬ ਲੈਂਦਾ, ਪਨੀਰੀ ਫੂਕ ਹੋ ਜਾਂਦੀ ਹੈ, ਫਿਰ ਬਾਜੀ ਜੋ ਬਣ ਜਾਂਦੀ ਪਨੀਰੀ।
ਬਸ, ਫੇਰ ਹੁੰਦੀ ਨਹੀਂ।
ਬਾਜੀ ਹੋ ਜਾਂਦੀ। ਠੀਕ ਹੈ, ਠੀਕ ਹੈ ਜੀ।
ਬਾਕੀ
ਅੰਬੀਆਂ ਦਾ ਬੂਰ।
ਬੂਰ ਤਾਂ ਇਹ ਬਹੁਤ ਲੱਗਿਆ ਹੋਇਆ, ਇਹ ਸਹਿਜ ਉਹਦੇ ਨਾਲ ਚਾਰ ਦੇ ਕੰਮ ਆਉਂਦੀ ਆ।
ਇਹ ਸਾਲੀ ਅੰਬ ਅੰਬ ਹੋਰ ਹੈ ਨਾ,
ਇਹ ਦੇਖ ਲੈ ਅੰਬ, ਤਿੰਨ ਤਿੰਨ ਤਰ੍ਹਾਂ ਦੇ ਅੰਬ ਲੱਗੇ ਹੋਏ ਉਰੇ।
ਇਹ ਅੰਬ ਦੇ ਤਾਂ ਬੜਾ ਸਾਲਾ ਆੜੂ ਹੈ।
ਹਾਂ ਆਹ ਦੇਖ ਲੈ, ਐਡੀ ਉਹ ਗੁਠਲੀ ਹੋਣੀ ਆ ਇਹ ਚ।
ਹਾਂ।
ਹਾਂ ਉਹ ਮੈਂ ਐਡੀ ਉਹ ਐ- ਚਾਚੇ ਨੂੰ ਦੱਸਿਆ ਗੱਲ ਮੈਂ, ਐਡੀ ਅੰਬੀ ਦੀ ਉਹ ਚ ਕੁਝ ਵੀ ਨਹੀਂ ਤਾਂ ਹੈਗਾ।
ਆਹ ਮਾਇਓ ਨਹੀਂ ਪਾਲੇ ਮਾ ਪਾਲੇ ਮਾ ਉੜੀ ਹੋ ਨਹੀਂ, ਨੇਰੀਆਂ ਝਾੜੀਆਂ ਦੀਆਂ ਮੈਂ ਲੈ ਗਿਆ ਚੱਕ,
ਹਾਂ
ਹਾਂ।
ਮੈਂ ਨਾਲ ਚਾਰ ਪਾਤਾ ਵੱਢ ਕੇ
ਬਾਈ
ਅਚਾਰ ਇਹਦਾ ਬਹੁਤ ਵਧੀਆ ਪੈਣਾ।
ਇਹ ਕੋ ਗੁਠਲੀ ਜ਼ਿਆਦਾ ਹੋਣੀ ਸਾਲੀ।
ਇਹ ਤੈਨੂੰ ਪਤਾ ਰਾਹ ਕਰਕੇ ਉਰੇ ਰੱਖੀ ਹੋਆ, ਨੇਰੀ ਆਈ ਆ, ਇੱਥੇ ਕੁਝ ਵੀ ਨੀ ਲੱਭਿਆ।
ਲੈ ਇੱਥੇ ਕੱਲ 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 ਇੱਥੇ ਮੈਂ ਇੱਧਰ ਤੇ ਆਇਆ ਨਾ, ਛੇ ਸੱਤ ਨਿਆਣੇ ਲੱਗੇ ਵੇ ਝਾੜਨ।
ਹਾਂ ਉਹਨੂੰ ਕਿਆ ਕਰੀਏ ਉਹਦਾ, ਪੱਕੀ ਖਾ ਲੋ ਯਾਰ, ਕੱਚੀ ਹੁੰਦਾ ਕਿਆ ਸਾਲਾ ਕਿ ਨਹੀਂ।
ਹਾਂ ਬਿਹਾਰੀ ਉਹੀ ਗੱਲ ਹੈ। ਹੋਰ ਗੰਨੇ ਛੱਡਿਆ ਪਾਣੀ
ਚੱਲ ਕੋਈ ਨੀ। ਨਾ ਨਾ ਪਨੀਰੀ ਭਰੀ ਆ ਤਾਂ ਰੋਤੋਂ ਨੀ ਚੱਲਦਾ।
ਉਹ ਵੀ ਗਿੱਲਾ ਕਰਿਆ ਪਤਾ ਇੱਧਰ ਨੂੰ ਉਹ
ਕਿਹੜਾ ਸਤਵੀਰ ਨੇ ਦੇਖਿਆ ਤਾਂ
ਸਤਬੀਰ ਨੇ
ਹੈ।
ਸਤਵੀਰ ਨੇ ਚੈੱਕ ਕਰਿਆ ਥੱਲੇ ਯਾਰ।
ਅੱਛਾ ਅੱਛਾ ਚੈੱਕ ਕਰਿਆ ਦਾ
ਹੂੰ
ਇੰਨਾ ਉਹਨੇ ਇੱਕ ਇੱਕ ਗਲਾਸ ਜਿੰਨਾ ਛੱਡਿਆ ਪਾਣੀ, ਕਹਿੰਦਾ ਦੇਖਦਾ ਵੀ
ਕਿਹਦੇ ਗਿਆ ਆਉਣਾ ਲੱਗਦਾ ਬਹੁਤ ਗੰਨੇ ਲਾਇਆ ਚੋਇਆ ਹੋਣਾ
ਮੈਂ ਗੰਨੇ ਨੂੰ ਲਾਇਆ ਤਾ ਕੱਲ। ਕਾਹਨੂੰ
ਚੋਂਦਾ।
ਪਾਣੀ ਹੈ ਜੋ ਸਾਲਾ ਕਿਸੇ ਨੱਕੇ ਨੂੰ।
ਯਾਰ, ਕੱਲ ਸੁਣ ਲਾ, ਕੱਲ ਉੱਥੇ ਬੈਠੇ ਰਹੇ ਸ਼ਾਮ ਨੂੰ, ਇਹ ਭਰ ਗਿਆ ਜ਼ਿਆਦਾ, ਇੱਧਰ ਨੂੰ ਆ ਗਿਆ ਪਾਣੀ ਬੱਟਾਂ ਦੇ।
ਹੂੰ ਦੋ ਮਿੰਟ ਟੱਪ ਗਏ।
ਹਾਂ
ਮੈਂ ਵੀ ਦੇਖਣਾ ਝੱਲੀਆਂ, ਮੇਰੀ ਵੀ ਚੱਲਦੀ ਹੈ, ਕੱਲ ਦੀ ਚੱਲਦੀ ਮੇਰੀ। ਮੈਂ ਹੁਣ ਦੁਬਾਰਾ ਮੈਂ ਫੇਰ ਮੋੜਿਆ, ਮੈਂ ਇਹਦੀ ਗਰਮੀ ਕੱਢਾਂ ਪਹਿਲਾਂ।
ਤੇ ਨਾ ਜਾ ਪੰਚਾਇਤ ਆਏ ਜਾਣੀ, ਹੁਣ ਕਿਆ ਜਾਣਾ ਪੰਚਾਇਤ ਦਾ।
ਹੈਂ ਲੈ ਹੁਣ ਤਾਂ ਖੇਤ ਖਾਲੀ ਯਾਰ, ਖੇਤ ਖਾਲੀ ਹੈ ਲਾਗ
ਅੱਛਾ ਹੁਣ ਨਹੀਂ ਪਤਾ ਲੱਗਦਾ, ਰੌਸ਼ਨ ਚਲਾਈ ਹੋਈ ਸਤਵੀਰ ਨੇ
ਉਹ ਇੱਕ ਵਾਰੀ ਹੁਣ ਤਾਂ ਡੱਕ ਕੇ ਭਰ ਕੇ ਨਾ ਦਸ ਦਿਨ ਪੁੱਛੋ ਨਾ ਗੰਨੇ ਨੂੰ, ਫੇਰ ਦਸ ਦਿਨ ਬਾਅਦ ਫੇਰ ਚੱਲਣਾ ਕੰਮ।
ਹੱਕਣਾ ਹੀ ਆ ਹੁਣ। ਅੱਜ ਭਰਤਾ ਫੁੱਲ ਭਰ ਦੇਣਾ ਅੱਜ,
ਮੈਂ ਵੀ ਹੁਣ ਚੱਲਿਆ ਜਲਦੀ, ਮੈਂ ਕਿਹਾ ਰੱਜ ਲਾ ਜਿਹੜਾ ਰੱਜਣਾ।
ਉਹ ਵੀ ਭਰਤਾ ਉੱਥੇ, ਆ ਵੀ ਭਰਤਾ, ਦੋ ਉਹ ਮੋਟਰ ਬੰਦ ਕਰਤੀ, ਆਹ ਵੀ ਬੰਦ ਕਰ ਦੇਣੀ ਹੁਣ, ਫਿਰ ਪੰਜ ਦਿਨ ਆਰਾਮ ਹੈ।
ਹੁਣ ਚਾਚੇ ਮੈਂ ਉਹ ਹੈ ਚਾਚੇ, ਡੇਢ ਕਿੱਲੇ 'ਚ ਮੈਂ ਦੋ ਥੈਲੇ ਪਾਤੇ ਡਾਏ ਦੇ, ਇੱਕ ਹੋਰ ਉਹ ਮਸਾਲਾ ਜਿਹਾ ਪਾਤਾ ਜ਼ਿਆਦਾ ਔਰਲੇ 'ਚ
ਹਾਂ ਹੂੰ ਹਾਂ
ਟੱਕੋ।
ਪਟਾਕੋ
ਹਾਂ
ਪਾਤੀ।
ਨੌ ਯਾਦ ਆ ਗਿਆ।
ਹਾਂ
ਹਾਂ, ਤੇ ਹੁਣ ਡਾਇਆ ਕਿੰਨਾ ਪਾਵਾਂ?
ਹੂੰ
ਫੇਰ ਦੋ ਥੈਲੇ ਪਾ ਦੇਵਾਂ ਦੋਨਾਂ 'ਚ, ਡੇਢ ਕਿੱਲੇ 'ਚ ਪਾ ਦੇਵਾਂ ਹੁਣ ਪਾਣੀ?
ਤੈਨੂੰ ਮੈਂ ਆਪਣਾ ਦੱਸਦਾ ਭਾਈ,
ਤਾਂ ਪਹਿਲਾਂ ਪਾਇਆ ਵਾ ਹੁਣ ਪਾਇਆ ਇਹ?
ਆ ਪਾਤਾ ਮੈਂ ਜਦ ਤੁਸੀਂ ਪਾਈਪ ਲਾਈਨ ਦੱਬਦੇ ਜਿੱਦਣ।
ਹੁਣ
ਜਦ ਪਾਇਆ
ਹਾਂ ਹਾਂ,
ਤੱਕ ਮੈਂ ਡਾਏ ਦੇ ਦੋ ਦੋ ਥੈਲੇ ਪਾਤੇ
ਉਹ ਡਾਏ ਦੇ ਨਾਲ ਯੂਰੀਆ ਬਾਈ ਮਾੜਾ ਮੋਟਾ ਚਾਹੀਦਾ ਯੂਰੀਆ।
ਯੂਰੀਆ,
ਪੰਜ ਯੂਰੀਏ ਪਾਇਆ ਮੈਂ, ਥੈਲਾ ਯੂਰੀਏ ਦਾ ਪਾਇਆ।
ਹਾਂ ਯੂਰੀਆ ਚਾਹੀਦਾ ਨਾਲ ਮਾੜਾ ਮੋਟਾ,
ਮੈਂ ਨਹੀਂ ਬਈ ਜਮਾਂ ਵੀ ਪਾਇਆ।
ਹੂੰ।
ਉਹ ਚਾਹੀਦਾ ਨਾਲ ਯੂਰੀਆ ਯਾਰ।
ਨਾ ਚੱਲ ਤੁਸੀਂ ਪਾ ਲਿਆ ਠੀਕ ਆ, ਮੈਂ ਉਹ ਨਹੀਂ ਕਹਿੰਦਾ, ਪਰ ਮੈਂ ਨਹੀਂ ਹੈ
ਹੁਣ ਪਾ ਦੇਵਾਂ ਫਿਰ ਮਾੜਾ ਬਾਤਾ ਇਹ ਤੇ
ਪਾ ਦੇ
ਪਾ ਦੇ।
ਬਸ।
ਆ ਪੰਜ ਬਾਤਾ ਇਹਦੇ ਪਛੜਦੀ, ਜੇ ਡਾਇਆ ਪਾਉਣਾ ਨਾਲ ਡਾਇਆ ਪਾ ਕੇ ਅੱਧਾ ਟੁੱਟਾ ਯੂਰੀਆ
ਠੀਕ ਆ।
ਜੇ ਡਾਏ ਦਾ ਅੱਧਾ ਇੱਕ ਪਾਉਣਾ ਏ ਤਾਂ ਯੂਰੀਆ ਦਾ ਅੱਧਾ ਹੀ ਪਾਈ।
ਦਾ, ਅੱਧਾ ਟੁੱਟਾ ਪਾ ਦੀ, ਅੱਧਾ ਪਾ ਦੀ।
ਨਾ ਯੂਰੀਏ ਮੇਰੇ ਹੁਣ ਦੋ ਨਾ ਡੇਢ ਕਿੱਲਾ ਉਹ।
ਹਾਂ।
ਡੇਢ ਕਿੱਲੇ ਦੋ ਥੈਲੇ ਡਾਏ ਦੇ ਪਾਉਣੇ ਆ, ਅੱਧਾ ਥੈਲਾ ਯੂਰੀਏ ਦਾ।
ਬਾਕਣਾ ਪਾ ਦੀ।
ਹਾਂ।
ਪਾ ਦੀ।
ਠੀਕ ਰਹੂੰਗਾ।
ਯੂਰੀਆ ਘੱਟੇ ਪਾ ਯਾਰ, ਯੂਰੀਆ ਦਾ ਘੱਟੇ ਰੱਖ।
ਹੈਂ?
ਯੂਰੀਆ ਨਹੀਂ ਫੇਰ ਵੀ ਚਾਹੀਦਾ ਤਾਂ ਹੈਗਾ ਯਾਰ ਮਾੜਾ ਮੋਟਾ ਯੂਰੀਆ ਚਾਹੀਦਾ।
ਚਾਹੀਦਾ ਮਾੜਾ ਜਿਹਾ।
ਯੂਰੀਆ ਬਗੈਰ ਗੰਨਾ ਹੀ ਨਹੀਂ ਜਾਂਦਾ ਸਾਲਾ ਉੱਪਰ ਨੂੰ, ਫਿਰ ਉਹ ਬਰਬਰੋ ਤਾਂ ਉਹੀ ਹੈ।
ਜਾਂਦਾ ਨਹੀਂ।
ਹਜੇ ਤਾਂ ਉੱਪਰ ਨੂੰ ਲਿਜਾ ਕੇ ਕੋਈ ਫਾਇਦਾ ਵੀ ਨਹੀਂ, ਹਜੇ ਤਾਂ ਥੱਲੇ ਹੀ ਸੁੱਲਣ ਦੇਣਾ।
ਆਹੋ ਸਿਉ ਬੇ ਜਿਹੜਾ ਹੁੰਦਾ।
ਹਾਂ ਕਿ ਨਹੀਂ?
ਆਹੋ। ਹੂੰ
ਮੈਂ ਹੁਣ ਪਾਉਣਾ ਤਾਂ ਮੈਂ ਅੱਜ ਪਾਣੀ ਲਾਤਾ, ਕੱਲ ਨੂੰ ਬੱਤ ਆ ਜਾਣਾ, ਕੱਲ ਨੂੰ ਆ ਜਾਂਦਾ।
ਅੱਜ ਭਾਈ ਚੁਤਾਲੀ ਨੂੰ ਗਿਆ ਟੈਂਪਰੇਚਰ ਦੁਪਹਿਰੇ, ਚੁਤਾਲੀ।
ਹੈਂ?
ਵੱਧ ਗਿਆ।
ਪਰ ਲੱਗਿਆ ਨਹੀਂ।
ਹਾਂ,
ਲੱਗਿਆ ਨਹੀਂ ਅੱਜ ਮੇਰਾ ਸਿਰ ਦੁਪਹਿਰਾ ਸਿਰ ਪਰ ਲੰਘਿਆ, ਪਰ ਲੱਗਿਆ ਨਹੀਂ ਮੈਨੂੰ।
ਅੱਖਾਂ ਨਹੀਂ ਖੁੱਲਦੀਆਂ ਬਾਈ, ਹੁਣ ਇੱਧਰ ਨੂੰ ਗਿਆ ਮੈਂ ਚਾਹ ਦੇ ਕੇ ਆਇਆ ਮੰਡ 'ਚ,
ਚੁਤਾਲੀ ਦਾ ਬਾਈ
ਹੂੰ।
ਅੱਖਾਂ ਨਹੀਂ ਖੁੱਲਦੀਆਂ, ਮੂੰਹ ਫੂਕ ਹੁੰਦਾ ਲੋ ਨਾਲ, ਇੰਨੀ ਤੇਜ਼ ਲੋ।
ਆ। ਲੱਗਣਾ ਪਤਾ ਕਿਹਨੂੰ ਆ? ਜਿਹੜੇ ਹੁਣ ਘੰਟਾ ਦੋ ਘੰਟੇ ਏਸੀ 'ਚ ਬੈਠ ਲਏ,
ਆਹ ਹੁਣ
ਹਾਂ।
ਉਹਨੂੰ ਪਤਾ ਲੱਗਣਾ ਵੀ ਟੈਂਪਰੇਚਰ
ਹੁਣ ਹੁਣ ਦੇਖ
ਉਹਨੂੰ
ਕਿੰਨਾ, ਜਿਹੜਾ ਸਵੇਰ ਦੀ ਧੁੱਪ 'ਚ ਆ।
ਹੁਣ ਨਾ ਮੂੰਹ, ਆਹ ਮੂੰਹ ਪਰ ਕੀੜੀਆਂ ਕੀੜੀਆਂ ਲੜਦੀਆਂ
ਹਾਂ,
ਹਾਂ ਜਲਨ ਹੁੰਦੀ ਆ।
ਧੁੱਪ ਨਾਲ, ਇਹ ਜਾਲਣ ਹੁੰਦੀ ਹੈ ਧੁੱਪ ਦੀ ਵਜ੍ਹਾ ਤੇ ਹੈ, ਸਕਿਨ ਨੂੰ ਫਰਕ ਪੈਂਦਾ ਇਹਦਾ, ਜਿਹੜਾ
ਹੂੰ।
ਪੈਂਦਾ ਸਕਿਨ ਨੂੰ ਆ ਆ ਦੇ ਆ ਦੇ ਟੈਂਪਰੇਚਰ
ਸੂਰਜ ਸਿੱਧਾ।
ਉਹ ਦੱਸਦਾ ਟੈਂਪਰੇਚਰ ਦੇ ਬਾਹਰ।
ਆ ਦੇ
ਉਹੀ ਤੁਹਾਨੂੰ ਦੱਸਦਾ ਮੈਂ।
ਦੇਖ ਲੈ ਕਿਆ ਚੀਜ਼ ਆ ਨਾ।
ਧੁੱਪ।
ਹੂੰ ਧੁੱਪ ਥੋੜੀ ਬਹੁਤ ਜ਼ਰੂਰੀ ਚੀਜ਼ ਹੈ, ਤਾਂ ਹੈ ਵੀ ਸਰੀਰ ਨੂੰ ਜ਼ਰੂਰੀ ਹੈ ਇਹ, ਪਰ ਇੰਨੀ ਵੀ ਖਰਾਬ ਕਰਦੀ ਹੈ ਫਿਰ।
ਜ਼ਰੂਰੀ। ਚੱਲ।
ਅੱਗੇ ਸਿਆਲ ਚ ਸੀ ਐਂ ਉਹ ਪਾ ਲੈਣੀ ਕੈਪਰੀ ਇੰਨੀ ਇੰਨੀਆਂ ਆ, ਥੱਲੇ ਤੇ ਕਾਲੀਆਂ ਇੱਕਣ ਉੱਕਣੀ, ਹਾਂ ਇੱਕਣੀ ਡੱਬੋ ਪੈ ਜਾਣੇ।
ਹਾਂ। ਗਰਮੀਆਂ 'ਚ। ਹਾਂ।
ਦੇ ਲਾ।
ਉਹੀ ਗੱਲ ਹੈ ਯਾਰ, ਹੁਣ ਕਿਆ ਕਰੀਏ, ਮਹਾਰਾਜ ਕਰਦੇ ਕਿਰਪਾ, ਪਾ ਦੇ ਚਾਰ ਕੀੜੀਆਂ।
ਆਇਆ ਤਾਂ ਪਰਸੋਂ, ਮੁੜ ਗਿਆ।
ਰਾਤ ਨੂੰ ਆਇਆ ਤਾਂ ਮੰਨਦਾ ਨਹੀਂ ਹਜੇ
ਆਇਆ ਨਹੀਂ, ਦਿਖਦੇ ਨਹੀਂ ਕਿਧਰੇ, ਪੰਜ ਪੰਜ ਹਟਕਦੀ ਹੈ।
ਇਹ ਸਬੂਤ ਸਬੂਤ ਜਿਹਾ ਦੇ ਜਾਂਦਾ ਮਾੜਾ ਜਿਹਾ ਬਸ ਵੀ ਹੈਗਾ ਮੈਂ।
ਪੈ ਜਾਵੇ ਨਾ ਵਧੀਆ ਬਾਈ
ਚਾਹੀਦਾ ਹੁਣ ਤਾਂ ਮੀਂਹ, ਸਾਰੀਆਂ ਚੀਜ਼ਾਂ ਮੰਗਦੀਆਂ।
ਬਹੁਤ।
ਨਾ।
ਹੋਰ
ਹੁਣ ਤੈਂ ਕਿਹੜਾ ਬੀਜ ਬੀਜਣਾ ਅੱਜ?
ਇਕੱਤੀ।
ਇੱਕ ਸੌ ਇਕੱਤੀ ਵਧੀਆ
ਹੂੰ। ਉਹ ਪਿਛਲੀ ਵਾਰੀ ਵਧੀਆ ਰਿਹਾ ਝਾੜ।
ਠੀਕ ਆ, ਮੈਂ ਵੀ ਅੱਜ ਭਿਉਂਤੀ ਆ, ਹੁਣ ਦੇਖਦਾ।
ਝਾੜ ਤਾਂ ਪਿਛਲੀ ਵਾਰ ਹਰੇਕ ਝਾੜ ਕਣਕ ਕਰ ਜੀਰੀ ਤੇ ਦੋਹਾਂ ਦੇ ਵਧੀਆ ਤੇ ਪਿਛਲੀ ਵਾਰ ਵੀ।
ਹੂੰ, ਪਰ ਐਂ ਮਰ ਵੀ ਬਹੁਤ ਲਈਆਂ ਤੇ ਪਿਛਲੀ ਵਾਰ।
ਤਾਂ ਪਿਛਲੇ ਸਾਲ ਮਰੀ ਹਾਂ,
ਸਾਰਾ ਯਾਰ ਮੌਸਮ ਪਰ
ਨਾ ਪਿਛਲੀ
ਮੀਂਹ
ਡਿਪੈਂਡ ਹੈ,
ਵਾਰੀ ਪਿਛਲੀ
ਨਾਲ ਮਰ ਗਈ ਤੀਆਂ।
ਉਹ ਮੌਸਮ ਪਰ ਡਿਪੈਂਡ ਹੈ ਸਾਰੀ ਫਸਲ, ਸਮਝਿਆ ਗੱਲ।
ਇਹਨਾਂ ਨੇ ਕਾਦ ਲਾਈ ਤੀ ਛੱਬੀ ਜੀ, ਉਹ ਵੀ ਹੋ ਗਈ ਪੂਰੀ।
ਛੱਬੀ ਅਸੀਂ ਕਦ ਲਾਈ ਸੀ,
ਹਾਂ।
ਹਾਂ,
ਪਚਾ ਤੇ ਉਹਨੇ ਮਾੜੇ ਜੇ, ਨਹੀਂ ਤਾਂ ਖਤਮ ਇਹਦਾ ਕੰਮ। ਹੋ
ਹੋਰ
ਛੱਬੀ ਐਤਕੀ ਲਾਉਣੀ ਆਪਾਂ ਨੇ ਫਿਰ ਇੱਕ ਛੱਬੀ ਨਾਲ ਦਾ ਬੀਜ ਹੋਰ ਲਿਆਂਦਾ।
ਛੱਬੀ ਤਾਂ ਮੈਂ ਵੀ ਲਿਆਂਦਾ ਵਾ, ਬੀਜਣੀ ਐ।
ਲੇਕਿਨ ਸਾਹਿਬ ਤੁਹਾਡੇ ਕੋਲ ਪੰਜ ਛੇ ਕਿੱਲੇ ਹੈਗੇ ਤੇਰੇ ਕੋਲ, ਤੇ ਬੀਜ ਕਈ ਲਾ, ਇੱਕ ਨਾ ਲਾ।
ਹਾਂ ਹਾਂ। ਨਾ ਲੱਗੇ ਲਾਉਣੇ ਮੈਂ।
ਨਾ ਠੀਕ ਹੈ,
ਇੱਕ ਬੀਜ ਦਾ ਤੈਨੂੰ ਪਤਾ ਹੀ ਆ।
ਯਾਰ ਕਿੱਲੇ ਦਾ ਬਾਸਮਤੀ ਦਾ ਜੇ ਕਿਸੇ ਨੂੰ ਚਾਹੀਦਾ ਹੋਇਆ ਬਾਸਮਤੀ ਦਾ ਦੇ ਕੇ ਇੱਕ ਅੱਧਾ ਬੀਜ ਹੋਰ ਵਿੱਚ ਲਾ ਲੈਣਾ। ਮੇਰੇ ਕੋਲ ਚਾਰ ਬੀਜ ਆ ਹੁਣ।
ਠੀਕ ਹੈ।
ਪੰਦਰਾਂ ਸੌ ਨੌ ਲਿਆਂਦੀ ਦੋ ਕਿੱਲਿਆਂ ਦੀ, ਮੈਂ ਕਿੱਲੇ ਹੀ ਲਾਉਣਾ।
ਹੂੰ ਬੱਧੀ ਵੀਲ ਬਿਆਰ ਕਿੱਲੇ ਖੰਡ ਦੀ, ਫਿਰ ਸਰ ਜਾਂਦਾ ਇੱਧਰ ਉੱਧਰ,
ਹਾਂ ਨਾ
ਹੋਰ ਹੋਰ
ਠੀਕ ਨਹੀਂ ਗੱਲ।
ਬੀਜ ਮੈਂ ਫਾਲਤੂ ਹੀ ਲਿਆਇਆ।
ਲੇਕਿਨ ਹੁਣ ਬੀਜ ਮਹਿੰਗਾ, ਅਗਲਾ ਪੈਸੇ ਰੱਖਦਾ ਨਹੀਂ, ਅਗਲਾ ਦੇ ਦਿੰਦਾ, ਯਾਨੀ ਬੱਧੀ ਬੀਜੇ ਘਟੇ ਨਾ ਪਨੀਰੀ ਬਸ, ਹੈ ਕਿ
ਦੇ ਦਿੰਦਾ।
ਹਾਂ ਉਹ ਨਾਲੇ ਚੱਲ ਆਪਾਂ ਦਾ ਕਿਆ ਪੈਸਿਆਂ ਪੂਸਿਆਂ ਦਾ ਵੀ ਆਪਣਾ ਤਾਂ ਸਰ ਜਾਂਦਾ।
ਨਹੀਂ? ਉਹ ਪੈਸਿਆਂ ਦਾ ਤਾਂ ਮੇਰੀ ਗੱਲ ਸੁਣ, ਇਹ ਇਹ ਲਾਟ
ਉਹ
ਨਹੀਂ,
ਕੋਈ ਨਹੀਂ ਹੈਗਾ,
ਨਹੀਂ,
ਹਾਈਬ੍ਰਿਡ ਦਾ ਤਾਂ ਹਾਈਬ੍ਰਿਡ ਦਾ ਦੇ ਦਿੰਦਾ।
ਇਹ ਲਾਟ ਕੋਈ ਨਹੀਂ ਹਾਈਬ੍ਰਿਡ ਦਾ, ਮੇਰੀ ਵੀ ਘਟ ਸਕਦੀ, ਤੇਰੀ ਵੀ ਘਟ ਸਕਦੀ ਆ, ਬੀਜ ਆ
ਉਹ ਹਾਈ ਉਹ ਚੀਜ਼
ਹੂੰ,
ਮਹਿੰਗਾ, ਠੀਕ ਨਹੀਂ ਗੱਲ?
ਤੇਰੀ ਗੱਲ ਨਾਲ ਸਹਿਮਤ, ਜਿਹੜਾ
ਉਹ ਪੈਸੇ
ਹਾਂ
ਜ਼ਿਆਦਾ ਮਹਿੰਗਾ ਉਹਦੀ ਗੱਲ ਕਰਦਾ। ਹੁਣ ਜਿਹਨੂੰ ਮਾੜਾ ਮੋਟਾ ਲੋੜ ਆ ਉਹ ਚੱਲ ਜਾਂਦਾ ਹੁੰਦਾ।
ਚਲੋ ਉਹਦਾ ਚੱਲ ਵੱਖਰੀ ਗੱਲ ਹੈ,
ਛੱਬੀ ਦੂਆ ਹੋ ਗਿਆ ਨਹੀਂ।
ਹੁਣ ਆਏ ਤਾਂ ਜੇ ਵੇਚਣੀ ਆ ਫਿਰ ਤਾਂ ਉਹ ਲੱਗੇ ਹੋ ਜਾਂਦਾ ਕੰਮ ਵੀ ਵੇਚਣੇ ਵਾਲਾ।
ਨਹੀਂ ਅਗਲਾ ਖਰਚਾ ਵੀ ਹੁੰਦਾ ਯਾਰ ਉੱਪਰ,
ਉਹ ਤਾਂ ਤੇਰੀ ਗੱਲ ਨਾਲ ਸਹਿਮਤ ਆ,
ਖਰਚੇ ਦਾ ਕਾ ਲੇਖਾ ਏ।
ਪਨੀਰੀ 'ਤੇ ਖਰਚਾ ਬਹੁਤ ਹੁੰਦਾ।
ਤੇਰੀ ਗੱਲ ਨਾਲ ਮੈਂ ਚਾਚੇ ਸਹਿਮਤ ਆ ਉਹਦੇ ਨਾਲ ਵੀ ਜੇ ਹੁਣ ਜ਼ਿਆਦਾ ਹੀ ਲੈਣੀ ਆ ਫਿਰ ਤਾਂ ਚੱਲ ਜਾਂਦਾ ਏ, ਵੀ ਕਿਤੇ ਥੋੜਾ ਬਹੁਤਾ ਉੱਧਰ ਉੱਧਰ ਹੋ ਜਾਂਦਾ ਉਹ।
ਹਾਂ ਚਲੋ ਉਹ ਤਾਂ ਦੋ ਚਾਰ ਬੂਟੇ ਦਾ ਤਾਂ ਕਿਤੇ ਨਹੀਂ, ਹੁਣ ਕਿੱਲੇ ਦੁਹਾਰ ਦੀ ਪੱਟਣੀ ਫਿਰ ਤਾਂ ਚਾਹੀਦਾ ਹੀ ਆ ਬਾਈ ਅਗਲੇ ਨੂੰ,
ਹਾਂ ਉਹਦਾ ਚਾਹੀਦਾ
ਬਿਲਕੁਲ, ਤੇਰੀ ਵੀ ਘਾਟਾ।
ਮੇਰੀ ਵੀ ਘਟ ਸਕਦੀ, ਤੇਰੀ ਵੀ ਘਟ ਸਕਦੀ ਹੈ,
ਇਹਦਾ ਕੀ ਜੰਮਣੇ ਪਰ ਆ,
ਜੰਮਣ ਪਰ
ਜੰਮਣੇ ਪਰ ਆ ਪਨੀਰੀ।
ਨਾਲੇ ਹਾਈਬ੍ਰਿਡ ਤਾਂ ਮੈਂ ਦੇਖੀ ਆ ਜੰਮਦੀ ਘੱਟ ਆ ਇਹ।
ਹਾਂ ਫਿਰ ਅਗਲਾ ਬੱਧੀ ਦੁਖਦੀ ਨਹੀਂ ਅਗਲੇ ਨੂੰ ਬੀਜੀ
ਜੰਮਣ।
ਹਾਂ,
ਵੀ, ਠੀਕ ਨਹੀਂ?
ਹਾਂ ਖਰਚਾ ਮਾੜਾ ਮੋਟਾ ਤਾਂ ਮੋੜ ਦਿਓ
ਹੋਰ ਹੋਰ
ਹਾਂ, ਹੁਣ ਇੱਕ ਸਾਲੇ ਬੀਜ ਵਾਹ ਕੇ ਬਹੁਤ ਹੈ।
ਕਿੱਲਾ। ਮਹਿੰਗੇ 'ਚ ਬੱਸ ਕਰਾਈ ਪਈ ਬੀਜਾਂ ਨੇ ਤਾਂ।
ਇੱਕ ਬਾਈ ਦਾ ਅੱਜ ਮੈਨੂੰ ਫੋਨ ਆਇਆ ਤਾ, ਕਹਿੰਦਾ ਯਾਰ ਤੁਸੀਂ ਪੈਪ ਛੋਟੇ ਦੱਬ ਲਏ।
ਹਾਂ, ਕਿਹੜੇ?
ਕਹਿੰਦਾ ਵੀ ਤੁਸੀਂ ਬੜੇ ਪੈਪ ਦੱਬਣੇ ਤੇ। ਮੈਂ ਕਿਹਾ ਵੀਰ ਜਿਹੜੀ ਬੜੇ ਛੋਟੇ ਆ ਉਹ ਪ੍ਰੈਸ਼ਰ ਨਾਲ ਪਾਣੀ ਜਾਣਾ, ਜਿੱਡਾ
ਹੂੰ
ਹਾਂ, ਦੂਏ ਨੂੰ ਧੱਕੀ ਜਾਣਾ ਉਹਨਾਂ ਜ਼ੋਰ।
ਪੈਪ ਜਿੱਡਾ ਪੈਪ ਬੜਾ ਹੋਣਾ ਏ ਉਹ ਮੋਟਰ ਨੇ ਮੋਟਰ ਦਾ ਕਿੰਨਾ ਜ਼ੋਰ ਲੱਗਣਾ।
ਹਾਂ,
ਕਹਿੰਦਾ ਸਾਡੇ ਤਾਂ ਉਲਟ ਚੱਲਦਾ ਕੰਮ, ਐਂ ਕਹੀ ਜਾਂਦੇ ਆ। ਕਹਿੰਦਾ ਤੁਹਾਡੀ ਵੀਡੀਓ ਦੇਖਦੇ ਆ ਅਸੀਂ ਵੀ।
ਕਹੇ ਤੁਹਾਡੇ ਇਹਨਾਂ ਉਹਨਾਂ ਦਾ ਚੱਲਦਾ ਹੋਣਾ ਚੱਠੇ ਤੇ ਪਾਣੀ, ਉਹਨੂੰ ਜਿੰਨਾ ਮਰਜ਼ੀ ਦੱਬਦਾ, ਜਿਹਨੇ ਡਾਇਰੈਕਟ ਦੱਬਣਾ ਉਹਨੂੰ ਤਾਂ ਮੈਨੂੰ ਮੈਂ ਕਹਿੰਦਾ ਛੇ ਬੀਜ ਵੱਧ ਹੈ ਪਾਣੀ ਦੇ ਹਿਸਾਬ ਚਾਰ ਨੂੰ ਪੰਜ ਦੱਬਦੇ।
ਹਾਂ, ਚੱਠੇ ਵਾਲਾ ਉਹਨੂੰ ਤਾਂ ਆਹੀ ਚਾਹੀਦਾ। ਹਾਂ, ਆਹ ਅਸੀਂ ਪੰਜ ਦੱਬੇ ਹੋਏ ਇੱਧਰ ਨੂੰ, ਆਹ ਦੱਬਿਆ ਹੋਇਆ ਛੇ ਇੱਧਰ ਨੂੰ,
ਫੇਰ ਫੇਰ ਜਿੰਨਾ ਹੁਣ ਤੂੰ ਅੱਠ ਦਸ ਦੱਬੂਗਾ ਪਾਣੀ ਧੱਕਣਾ ਵੀ ਆ ਮੋਟਰ ਨੇ ਯਾਰ।
ਮੋਟਰ ਦਾ ਵੀ ਜ਼ੋਰ ਲੱਗਣਾ
ਜੇ ਚੱਠੇ ਤੇ ਪਾਣੀ ਪਾਉਣਾ ਫੇਰ ਦਸ ਦਸ ਇੰਚੀ ਚਾਹੀਦਾ, ਦਸ ਗਿਆਰਾਂ ਇੰਚੀ,
ਫੇਰ। ਹਾਂ,
ਹੂੰ
ਅੱਠ ਇੰਚੀ, ਸਮਝਿਆ? ਫੇਰ ਪਾਣੀ ਖੁੱਲਾ ਜਾਂਦਾ ਉਹਦੇ 'ਚ।
ਇੱਕ ਹੋਰ ਦਾ ਆਇਆ ਤਾਂ ਬਾਈ ਦਾ, ਕਹਿੰਦਾ ਚਾਚਾ ਇਹਨਾਂ ਸਬਸਿਡੀ ਆ ਨਾ, ਜਿਹੜੇ ਸੀਮੈਂਟ ਤੇ ਸਬਸਿਡੀ ਹੁੰਦੀ ਨਾ ਵਾ।
ਫੇਰ ਖੋਲੋ।
ਇਹਨਾਂ ਹੁੰਦੀ ਸਬਸਿਡੀ।
ਕਹਿੰਦਾ ਅਸੀਂ ਭਰੀ ਹੋਈ ਆ, ਕਹਿੰਦਾ ਸਾਡੀ ਆਈ ਨਹੀਂ, ਕਹਿੰਦਾ ਅਸੀਂ ਦੇਖਦੇ ਨਹੀਂ ਫਿਰ ਇਹੀ ਦਵਾ ਲੈਣੇ, ਆਉਣਾ ਤਾਂ ਉਹਨਾਂ ਨੇ ਦੇਖਣ।
ਉਹ ਹੁਣ ਸਬਸਿਡੀਆਂ ਸੁਬਸਿਡੀਆਂ ਕਿੱਥੇ ਇੱਥੇ ਸਬਸਿਡੀਆਂ?
ਮੈਂ ਹੁਣ ਤੁਸੀਂ ਕਿਆ ਦੇਖਦੇ? ਮੈਂ ਕਿਹਾ ਛੋਟਾ ਦਵਾ ਦੋ, ਚੌਦਾਂ ਪੰਦਰਾਂ ਹਜ਼ਾਰ ਰੁਪਏ ਖਰਚਾ ਆਉਂਦਾ ਕਿੱਲੇ ਦਾ,
ਹਾਂ,
ਹਾਂ
ਢਾਈ ਤਿੰਨ ਕਿੱਲੇ ਦਾ ਦਾ। ਮੈਂ ਕਿੰਨਾ ਕੁ ਆਉਣਾ ਤੇਰਾ? ਪੈਂਤੀ ਚਾਲੀ ਹਜ਼ਾਰ ਰੁਪਏ ਖਰਚਾ ਆਉਣਾ, ਦਵਾ ਕੇ ਪਾਸੇ ਕਰ ਦੂੰ।
ਹਾਂ, ਜਦੋਂ ਸਬਸਿਡੀ ਦੇਖਣੀ ਜਾਣ ਤਾਂ ਨਜ਼ਾਰੇ ਲੈ ਲੈਣੇ ਤਾਂ ਪੂਰੇ ਕਰ ਲੈਣੇ ਪੈਸੇ।
ਸਬਸਿਡੀ ਵਾਲੇ ਕਿਹਨੇ ਦੇਣੀ ਆ ਹੋਰ।
ਅੱਜ ਕਿੰਨੀ ਤਰੀਕ ਹੋ ਗਈ?
ਅੱਜ ਹੋ ਗਈ
ਛੱਬੀ
ਛੱਬੀ, ਛੱਬੀ ਹੋ ਗਈ। ਦੋ ਤਰੀਕ ਨੂੰ ਵੋਟਾਂ ਹੈ ਨਾ?
ਛੱਬੀ ਹੋ ਗਈ, ਇੱਕ ਨੂੰ ਇੱਕ ਨੂੰ
ਇੱਕ ਨੂੰ, ਦੋ ਨੂੰ, ਇੱਕ ਨੂੰ,
ਇੱਕ ਨੂੰ ਇੱਕ ਨੂੰ ਤੂੰ ਉਹ ਛੱਡ, ਹੁਣ ਮੈਂ ਛੱਬੀ ਦਾ ਬੀਜ ਕਿੱਦਣ ਭਜਾਵਾਂ?
ਹਾਂ ਹਾਂ ਸ਼ਨੀਵਾਰ ਨੂੰ ਆ।
ਹਜੇ ਤਾਂ ਰੁਕੇ।
ਪੰਜ ਸੱਤ ਪੰਜ ਚਾਰ ਦਿਨ ਦਾ ਫਰਕ ਰੱਖ ਕੇ ਭਿਓ ਦੀ।
ਛੱਬੀ ਨੂੰ ਤਾਂ ਤੂੰ ਪਹਿਲੀ ਓ ਕਰ ਲੈ ਯਾਰ।
ਆਹੋ, ਪਹਿਲੀ ਤੇ ਬਾਅਦ ਆ ਨਾ।
ਉਹੀ ਪੰਜ ਚਾਰ ਦਿਨ ਹੋ ਗਏ ਥੋੜੇ ਪਹਿਲੇ ਨੂੰ ਕੋਡੇ ਆ ਕਿਤੇ।
ਆਹੋ, ਠੀਕ ਆ ਤੇਰੀ ਗੱਲ ਨਾਲ
ਆਹੋ, ਉਹ ਤਾਂ ਮੈਂ
ਹਾਂ,
ਵੀ ਉਹ ਵੀ ਆਹੀ ਗੱਲ ਆ ਜਾਂਦਾ।
ਤੁਹਾਨੂੰ ਦਿਨ ਦੱਸਿਆ।
ਆਹੋ ਫਿਰ
ਉਹਨੇ ਵੀ ਉਹਨੇ ਵਿਸਾਰ ਚ ਸਮਝਾਤਾ ਤਾਂ ਸ਼ਾਰਟ ਫਾਰਮ
ਹਾਂ,
ਹਾਂ ਵੀ ਪੰਜ ਚਾਰ ਦਿਨ ਦਾ ਫਰਕ ਰੱਖ
ਦੱਸਤੀ। ਹਾਂ
ਛੱਬੀ ਇੱਕ ਨੂੰ ਵੀ ਉਹਦੀ ਵੀਹ ਪੱਚੀ ਕੁ ਦਿਨ ਦੀ ਪੱਚੀ ਤਰੀਕ ਨੂੰ ਤਾਂ ਲਾ ਦੇਣੀ
ਕੇ ਬੀਜੀ
ਹਾਂ
ਆਏ ਨਾ। ਜੇ ਹੁਣ ਆਪਣੇ ਪੰਜ ਚਾਰ ਕਿੱਲੇ ਭਈਏ ਲਾ ਕੇ ਚਲੇ ਗਏ, ਪੰਜ ਚਾਰ ਦਿਨ ਦਾ ਪੰਜ ਚਾਰ ਕਿਸੇ ਦੇ ਹੋਰ ਦੇ ਲਾ ਕੇ ਆਉਂਗੇ ਫਿਰ ਉਹ ਫਿਰ ਪੰਜ ਪਨੀਰੀ ਐਨ ਵਧੀਆ ਰਹਿੰਦੀ ਆ, ਉਹੀ ਪੱਚੀ ਪੱਚੀ ਤੀਹ ਦਿਨ ਦੀ
ਹਾਂ ਹਾਂ ਆ ਲੈਰੀ ਜੀ ਕੰਮ ਹੋ ਜਾਂਦਾ।
ਲੈਰੀ।
ਲੱਗ ਜਾਂਦੀ ਆ ਫਿਰ, ਠੀਕ ਨਹੀਂ?
ਹਾਂ ਹਾਂ, ਹੋਰ ਹੁਣ
ਨਹੀਂ ਉਹ ਚੜ ਜਾਂਦੀ ਹੈ। ਹੁਣ
ਹੂੰ
ਅਸੀਂ ਵੀਹ ਵੀਹ ਹੁਣ ਅਸੀਂ ਵੀਹ ਵੀਹ ਤਰੀਕ ਦੇ ਬੀਜੀਆਂ ਹੋਈਆਂ ਸਾਹਿਬ ਜੀ, ਉਹ ਤਾਂ ਹੁਣ ਸਾਨੂੰ ਪੰਦਰਾਂ ਤੋਂ ਲੈ ਕੇ ਵੀਹ ਦੇ ਵਿੱਚ ਵਿੱਚ ਲਾਉਣੀ ਪੈਣੀ।
ਇੱਕ ਦੇ ਤਾਂ ਲੱਗੇ ਨਹੀਂ ਰਹਿਣਾ ਉਹਨਾਂ ਨੇ ਵੀ, ਇੱਕ ਦੇ ਲਾ ਕੇ ਨਿਕਲੂਗੇ, ਠੀਕ ਨਹੀਂ?
ਹਾਂ
ਵੀਹ ਦੇ ਵੀਹ ਦੇ ਬਾਅਦ ਉਹ ਪੱਕੜ ਆ।
ਇਹ ਫਰਕ ਰੱਖ ਰੱਖ ਕੇ ਬੀਜੇ ਪਨੀਰੀ।
ਹਾਂ, ਮਹੀਨੇ ਦੀ ਪਨੀਰੀ ਤਾਂ ਪੱਕੜ ਹੋ ਜਾਂਦਾ ਕੰਮ।
ਚੱਲ ਐਂ ਤੁਰ ਤੁਰ ਤਾਂ ਪੈਂਦੀ, ਪਰ ਉਹ ਗੱਲ ਨਹੀਂ ਬਣਦੀ ਜਿਹੜੀ ਨਰਮ ਦੀ
ਆਹੋ,
ਨਹੀਂ ਨਹੀਂ,
ਗੱਲ ਹੁੰਦੀ ਆ।
ਨਰਮ ਦੇ ਤਾਂ ਜਿਹੜੇ ਜਿਹੜੇ
ਡੱਕਾ ਡੱਕਾ ਭਈਏ ਵੀ ਖੁਸ਼ ਹਾਂ।
ਹਾਂ,
ਹਾਈਬ੍ਰਿਡ ਬੀਜ ਆ, ਕੋਈ ਵੀ ਛੱਬੀ ਬੀਜ ਆ, ਪੂਸਾ ਪਾਸ਼ੇ ਨੂੰ ਤਾਂ ਚਾਹੀ ਸਾਲੀ ਨੂੰ ਡੇਢ ਮਹੀਨੇ ਦੀ ਲਾ ਦੇ, ਉਹ ਹੋ ਜਾਂਦੀ ਸੀ ਜਦ।
ਹੂੰ, ਪੂਛਾ ਹੋ ਜਾਂਦੀ ਤੀ।
ਇਹ ਜਿਹੜੇ ਹੁਣ ਹਾਈਬ੍ਰਿਡ ਆ ਛੱਬੀ ਛੁੱਬੀ ਆ, ਇਹ ਜਾਣੀ ਕਿ ਮਹੀਨੇ ਦੇ ਵਿੱਚ ਲੱਗਣੇ ਚਾਹੀਦੇ ਆ।
ਬਾਸਮਤੀ ਪੰਦਰਾਂ ਸੌ ਨੌ ਉਹ ਕਦ ਬੀਜਾਂ?
ਹੈਂ ਕਿਆ ਉਹ ਤਾਂ ਲੇਟ ਬੀਜ ਹੋਣੀ ਆ।
ਉਹ ਲੇਟ ਲਾਈ, ਇਹਦਾ ਕੰਮ ਕੁਮ ਨਿਬੜੇ ਦੇ ਬਾਅਦ ਲਾਈ ਉਹਨੂੰ,
ਉਹ ਕਦ
ਉਹ ਤਾਂ ਜਦ ਤੂੰ ਲਾਉਣ ਲੱਗ ਗਿਆ ਜਦ ਜਦ ਕ ਬੀਜਦੀ, ਜੇ ਲੇਟ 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 ਵਧੀਆ ਰਹਿੰਦੀ ਆ ਉਹ।
ਲੇਟ ਲਾਈ ਉਹਨੂੰ ਫਿਰ।
ਲੇਟੇ ਲੋਟ ਰਹਿਣੇ।
ਹਾਂ
ਕਿੱਲਾ ਕੁ ਲਾ ਕੇ ਦੇਖੀਏ ਬਾਸਮਤੀ ਦਾ।
ਹਾਂ, ਜਦ ਤੇਰੇ ਲਾਉਣੇ ਨੂੰ ਪੰਜ ਸੱਤ ਦਿਨ ਰਹਿ ਗਏ ਵੀ ਲਾਉਣੇ ਨੂੰ ਕਰਨਾ ਮੈਂ ਵੀ ਲਾਉਣ ਲੱਗਣਾ, ਪੰਜ ਸੱਤ
ਉਹਨੂੰ ਵਿਆਹ ਚ ਗਈ,
ਹਾਂ ਹਾਂ ਹਾਂ
ਦਿਨ ਤੇ ਰਹਿ ਗਏ ਲਾਉਣੇ ਲਵਾਈ ਨੂੰ, ਬੋਦਣ ਬੀਜਦੀ।
ਇਹਦਾ ਬਹੁਤ ਛੇਤੀ ਤਿਆਰ ਹੁੰਦੀ।
ਹਾਂ, ਉਹ ਲੈ ਨਰਮ ਹੁੰਦੀ ਆ ਇਹ,
ਅੱਛਾ,
ਹਾਂ,
ਇਹ ਬਹੁਤ ਛੇਤੀ ਤਿਆਰ ਹੁੰਦੀ ਪਨੀਰੀ। ਜਿਹੜੇ ਬਾਸ ਬੂਸਮਤੀਆਂ ਨਾ, ਬਹੁਤ ਛੇਤੀ ਤਿਆਰ ਹੁੰਦੀਆਂ ਇਹ।
ਇਹਨਾਂ ਨਾਲ ਜਿੰਨਾ ਨਹੀਂ ਟਾਈਮ ਲੈਂਦੀ ਇਹ।
ਬਸ ਠੀਕ ਆ। ਉਹੀ ਪੰਦਰਾਂ ਤਕਰੀਬ ਬੀਜ ਦੇਵਾਂ, ਦਸ ਪੰਦਰਾਂ ਦੇ ਵਿੱਚ ਵਿੱਚ
ਹਾਂ, ਬਸ ਬਸ।
ਹਾਂ ਹਾਂ ਹਾਂ, ਪੰਦਰਾਂ ਦਾ
ਉਹ ਤਰੀਕਾਂ 'ਚ।
ਹਾਂ,
ਪੰਜ ਦੇ ਬਾਅਦ ਬੀਜਦੀ ਆ ਮਰਜੀ
ਹੋਰ ਕਿਆ।
ਆਹੋ,
ਤੇਰੀ ਤੀਹ ਤੂੰ ਤੱਕ ਐਨ ਬਣ ਜਾਣੀ ਇਹ ਜਾ।
ਠੀਕ ਹੈ।
ਆ ਜਿਹੜੇ ਹਿਸਾਬ ਨਾਲ ਲਾਈਟ ਰਹੀ ਆ, ਤੀਹ ਤੱਕ ਸੀਜ਼ਨ ਜਾਂਦਾ ਨਹੀਂ
ਨਹੀਂ ਜਾਂਦਾ।
ਕਾਹਦਾ
ਧਾਨਾਂ ਦਾ। ਹਫ਼ਤੇ ਦੇ ਵਿੱਚ ਇਹ ਭੋਗ ਪੈ ਲੈਣਾ ਆਪਣੇ ਨੂੰ।
ਜੇ ਪਨੀਰੀ ਆਉਂਗੇ ਤਾਂ ਹੀ ਹੈ,
ਹੂੰ।
ਵਧੀਆ ਹੁਣ ਬੀਜੇ ਦਿੱਤੀ ਆ।
ਤਾਂ ਹੀ ਭਈਏ ਆਉਂਗੇ ਤਾਂ ਹੀ ਲੱਗਣੀ ਹੈ।
ਉਹ ਲੇਬਰ ਬਥੇਰੀ ਐ ਐਤਕੀ,
ਲੇਬਰ ਵੀ ਹੋ ਜਾਣੀ ਹੈ।
ਲੇਬਰ ਪਰ ਕੰਮ ਚਾਹੀਦਾ।
ਲੇਬਰ ਲੇਬਰ ਬਥੇਰੀ ਐ ਐਤਕੀ।
ਐਤਕੀ ਹੋ ਜਾਣੀ।
ਹਾਂ
ਲੇਬਰ ਤਾਂ ਸਾਰੀਆਂ ਮੋਟਰਾਂ ਭਰੀਆਂ ਪਈਆਂ ਐਤਕੀ।
ਭਰੀਆਂ ਪਈਆਂ, ਦਿਖਾ ਕਿਹੜੀ ਮੋਟਰ ਖਾਲੀ ਆ।
ਚੱਕਰ ਪਤਾ ਕਿਆ ਪੈ, ਜੇ ਤਾਂ ਪੈ ਜਾਵੇ ਮੀਂਹ ਫੇਰ ਤਾਂ ਭਈਆ ਨਹੀਂ ਮਿਲਦਾ, ਜੇ ਵੀ ਨਾ ਪਿਆ ਫੇਰ ਭਈਆ ਕਹਿੰਦੇ ਛੱਡ ਦੋ ਪਾਣੀ, ਛੱਡ ਦੋ ਪਾਣੀ, ਹਾਂ ਛੱਡ।
ਹਾਂ ਹਾਂ ਬਈ ਇਹ ਬਈ ਇਹ ਨੱਕੇ ਕੋ ਬਹਿਨੇ ਆ, ਇੱਧਰ ਛੱਡ। ਹਾਂ
ਹਲੇ ਇੱਕ ਦਿਨ ਪਹਿਲਾਂ ਪਹਿਲਾਂ ਲੀਰ ਪੱਟਣ ਆਉਂਗੇ, ਲਾਈਟ ਆਵੇ ਚਾਹੇ ਨਾ ਆਵੇ,
ਹਾਂ ਵੀ ਇਹ ਜਨਰੇਟਰ ਤਾਂ ਲਾਉਂਗੇ ਹੀ ਫਿਰ।
ਵੀ ਨੇੜ ਤਾਂ ਲਾਉਂਗੇ ਹੀ ਫਿਰ।
ਜਨਰੇਟਰ ਉਹ ਨਹੀਂ ਫਿਰ ਔਖੀ ਸੌਖੀ ਪੱਟ ਲੈਂਦੇ ਆ, ਜਿਹਨਾਂ ਕੋਲ ਕੰਮ ਨਹੀਂ ਹੈਗਾ। ਜੇ ਕੰਮ ਆ ਫੇਰ ਫੋਨ ਕਰੇ ਕਰਦੇ ਆ ਇਹ।
ਹਾਂ। ਹੂੰ ਹੂੰ।
ਹਾਂ
ਨਹੀਂ ਛੋਟੀ ਆ ਬੜੀ ਆ।
ਇਸ ਤਰ੍ਹਾਂ ਨਹੀਂ ਸਰਦਾਰ ਜੀ ਹੈ।
ਹਾਂ
ਇਹਦਾ ਵੱਟਾ ਪਰ ਸਪਰੇਅ ਮਾਰ ਦੂੰ ਕੱਖਾਂ ਦੀ ਫਿਰ ਹੁਣ।
ਇਹ ਤਾਂ ਕੱਲ ਨੂੰ ਖੋਪਾ ਲੈ ਕੇ ਬੈਠਣਾ ਮੈਂ।
ਉਹ ਖੁਰਪੇ ਖਰਪੇ ਨੇ ਕਿਆ ਕਰਨਾ ਹੈ, ਖੁਰਪਾ
ਉਹ ਨਹੀਂ ਉਹ ਨਹੀਂ ਗਾ
ਉਹ ਛਿੱਲ ਦੇਣੀ ਇੱਕ ਵਾਰ। ਹਾਂ
ਸਪਰੇਅ ਮਾਰ ਦੂੰ ਸਾਫ ਹੋ ਜਾਣੀ।
ਦਲਵੀਰ, ਬਣਦੀ ਨਹੀਂ ਗੱਲ, ਸਪਰੇ ਮਾਰ। ਖੁਰਪੇ ਵਾਲਾ ਕੰਮ ਹੀ ਨਹੀਂ ਹੈਗਾ ਯਾਰ, ਖੁਰਪੇ ਵਾਲਾ ਤਾਂ ਬਾਅਦ ਚੋਂ ਕੰਮ ਆ ਜੇ ਹੋ ਜਾਵੇ ਕੱਖ।
ਤੂੰ ਖੁਰਪਾ ਮਾਰ ਲੈ, ਖੁਰਪਾ ਸ਼ਾਮ ਨੂੰ ਖੁਰਪਾ ਮਾਰ ਜੀ, ਸਵੇਰ ਨੂੰ ਮਾਰ ਜੀ ਉੱਠ ਕੇ, ਆਉਣਾ ਹੀ ਆ ਰਾਤ ਨੂੰ, ਸਵੇਰ ਨੂੰ ਐਂ ਖੜਾ ਹੋਣਾ ਉੱਪਰ ਨੂੰ, ਸਪਰੇਅ ਮਾਰ, ਸਾਲਾ ਫੂਸ ਉਡਾ ਦੇਣਾ ਇਹਦੇ।
ਹਾਂ ਸਵੇਰੇ ਫੇਰ ਸਰਜਾ ਕੱਢ ਲੈਂਦਾ। ਹਾਂ
ਹਾਂ
ਕੋਈ ਨਹੀਂ,
ਹੋਰ ਕੀ ਆ।
ਮੈਂ ਤਾਂ ਆਪ ਸਾਰੀਆਂ ਬੱਟਾਂ ਪਰ ਅੱਜ ਘੁੰਮ ਕੇ ਨਾ, ਕੱਲ੍ਹ ਨੂੰ ਸਵੇਰੇ ਘੁੰਮ ਕੇ ਬੱਟਾਂ ਲਾ ਕੇ ਫੇਰ ਤਿਆਰ ਕਰਕੇ ਲੇਜ਼ਰ ਕਰਾ ਕੇ ਅੱਜ ਹੀ ਬਹਿ ਜਾਣਾ ਠੇਕੇ ਵੀ ਭਾਈ ਜੀ।
ਲਿਆਉਂਦੇ ਆ ਸਪਰੇ ਫਿਰ।
ਚਲੋ ਠੀਕ ਆ ਫਿਰ ਵੀਹ ਨੂੰ ਦੇਖਦੇ ਭਾਈ ਕਿੱਧਰ ਪੈਂਦਾ, ਪਨੀਰੀ ਦੇਖਦੇ ਆ।
ਆਹ ਪਨੀਰੀ ਆਹੋ ਤੇਰੇ ਮੰਡੇ ਮੈਂ ਦੇਖਿਆ ਉੱਪਰਲਾ ਟੱਕ ਤਾਂ ਬਹੁਤ ਸੋਹਣਾ ਬਣ
ਮੈਂ ਹੁਣ ਸਾਰੇ ਤਿਆਰ ਕਰਤੇ,
ਮੰਡ ਚਾਚੇ ਮੰਡ ਜੇ ਤੇਰੇ
ਗਿਆ, ਉੱਥੇ ਦੇਖਿਆ ਚਮਕਦੇ ਐਨ।
ਮੈਂ ਤਾਂ ਦੇਖਦੇ ਦੇਖ ਚਮਕਦੇ ਖੇਤ। ਫੇਰ
ਜੀਰੀ ਮੰਡ ਜੇ ਆ, ਬਸ ਇੱਥੇ ਹੋਣੀ ਆ।
ਇੱਧਰ ਵੀ ਜੀਰੀ ਖਾਸੀ ਆ ਮੇਰੀ।
ਨੌ ਵਿੱਘੇ ਆ ਇੱਕ।
ਨਹੀਂ ਇੱਧਰ ਹੁਣ ਮੰਡਮਾ ਨੌ ਕਿੱਲੇ ਹੋ ਗਏ, ਮੰਨ ਕੇ ਚੱਲ ਦੋ ਉਹ ਹੋ ਗਏ, ਕਿੱਲਾ ਆ ਹੋ ਗਿਆ, ਉਹ ਝੱਲੀਆਂ ਹੋ ਜਾਣੀ, ਫੇਰ ਤੇਰਾ ਇਹਦਾ ਜੇ ਬੂਟੇ ਪੱਟ ਹੋ ਗਏ ਫੇਰ ਤਾਂ ਪੰਦਰਾਂ ਸੋਲਾਂ ਕਿੱਲੇ ਹੋ ਜਾਣੇ
ਹੂੰ ਦੋ ਕਿੱਲੇ ਆ। ਗਿਆਰਾਂ ਬਾਰਾਂ ਤੇਰਾਂ ਚੌਦਾਂ। ਹਾਂ
ਹੂੰ ਬੂਟਿਆਂ
ਬੂਟਿਆਂ ਪਰ ਆਉਣਾ ਮੰਡ ਜੇ ਜ਼ਿਆਦਾ।
ਜ਼ਿਆਦਾਤਰ ਮੰਡ 'ਚ ਆ। ਦੋ ਪਲਾਟ ਆ ਚਾਹੀਦੇ ਆਏ ਹੋ ਆ।
ਚਾ ਉੱਥੇ ਹੀ ਆ,
ਚਲੋ ਉਹ ਪਲਾਟ ਦੋ ਪਲਾਟਾਂ ਦਾ ਕੁਛ ਨਹੀਂ ਆਇਆ, ਇੱਥੇ ਨੂੰ ਮੋਟਰਸਾਈਕਲ ਲੱਗਣਾ, ਆਹ ਮੋਟਰ ਦੇਖ ਲੈ, ਉਹ ਦੂਈ ਅਗਾਂਹ ਜਾ ਕਿਤੇ ਆਪਣਾ ਖੇਤ ਆ ਉੱਥੇ ਦੇਖ ਲੈ, ਉੱਥੇ ਤਾਂ ਕਿਹੜਾ ਬੰਦਾ ਦੇਖ ਲੈ, ਦੋ ਮੋਟਰਾਂ ਕਿਹੜਾ ਮਾਰਿਆ ਹੋਣਾ।
ਹੂੰ ਹੂੰ ਨਾਲੇ ਰਾਹ 'ਚ ਆ, ਕੋਈ ਆਊਟ ਨਹੀਂ ਜਾਣਾ।
ਰਾਹ 'ਚ ਕਿਤੇ ਆਊਟ ਨਹੀਂ ਜਾਣਾ ਹੈਗਾ,
ਹੂੰ ਰਾਹ ਵਿੱਚ ਇਹ ਦੋਹੇ।
ਬੰਨ ਨੂੰ ਜਾਣਾ ਤਾਂ ਦੂਈ ਦੇਖ ਕੇ ਉਰਲੀ ਪਰ ਆ ਜਾ, ਜੇ ਉਹਨਾਂ ਨੂੰ ਜਾਣਾ ਤਾਂ ਉਰਲੀ ਦੇਖ ਕੇ ਪਾਲੀ ਚਲੇ ਜਾ ਬਸ।
ਹੂੰ
ਜਿੱਦਾਂ ਮਰਜ਼ੀ ਨੂੰ ਆ ਜਾ।
ਹੂੰ ਬਸ ਬਸ ਬਹੁਤ ਫਰਕ ਨਹੀਂ ਪੈਂਦਾ।
ਸਮਝ ਫਰਕ ਨਹੀਂ ਪੈਂਦਾ ਉਹਨੂੰ।
ਉਹ ਉਹ ਤਾਂ ਲੋਟ ਮਿਲ ਗਈ ਜ਼ਮੀਨ ਜਿਹੜੀ ਹੁਣ ਉਹ ਪਹਿਲਾਂ ਵੀ ਬਾਈ ਤੀ।
ਕਿਹੜੀ ਜਿਹੜੀ ਹੁਣ ਵਾਲੀ
ਪਹਿਲਾਂ ਇਹਨਾਂ ਕੋਲ ਸਾਂਝੀ ਦੀ
ਹਾਂ ਉਹ ਸਹੀ ਦਾ ਕੰਮ।
ਆਹੋ ਪਹਿਲਾਂ ਕਾਲੇ ਨਾਲ ਸਾਂਝੀ ਦੀ, ਹੁਣ ਸਾਡੇ ਕੋਲ ਕੱਲਿਆਂ ਪਾ ਭਾਈ
ਹੁਣ ਤੇ ਹੁਣ ਦੁਖਣਾ ਵੀ ਨਹੀਂ ਤੈਨੂੰ ਗੇੜਾ ਵੱਜਦਾ। ਪਹਿਲਾਂ ਉਹ ਪੰਜ ਕਿੱਲਿਆਂ ਨੂੰ ਭੱਜਦੇ ਤੇ ਹੋਰੇ ਤਰ੍ਹਾਂ ਲੱਗੀ ਜਾਂਦਾ ਤਾ।
ਹੁਣ ਤੈਨੂੰ ਨੌ ਵਾਰ ਵੱਜਣਾ ਪੈ ਜਾਣਾ।
ਹੈਂ ਹੁਣ ਨਾ।
ਪਹਿਲਾਂ ਚਾਰ ਨੂੰ ਭੱਜਦਾ ਤਾਂ ਹੁਣ ਨੌ ਨੂੰ।
ਉਹੀ ਉਹੀ ਤੇਲ ਹੁੰਦਾ ਹੀ ਲੱਗਣਾ, ਚਾਹੇ ਚਾਰ ਨਹੀਂ ਵਾਲਾ, ਚਾਹੇ ਵੀਹ ਵਾਲਾ, ਚਾਹੇ
ਹਾਂ
ਹੂੰ
ਪੰਜ ਵਾਲਾ,
ਹਾਂ ਗੇੜੇ
ਬਸ ਜੀ ਬਸ।
ਹੈ ਕਿ ਨਹੀਂ, ਗੇੜਾ ਤਾਂ ਵੱਜਣਾ ਹੀ ਵੱਜਣਾ ਹੈ।
ਦਾ ਫ- ਫਾਇਦਾ ਹੋ ਗਿਆ, ਫਾਇਦਾ ਹੋ ਗਿਆ ਗੇੜੇ ਦਾ ਹੁਣ।
ਹਾਂ ਹੋਰ ਹੈ ਤਾਂ ਹੈਗਾ ਹੀ ਹੈ।
ਪਹਿਲਾਂ ਦੁਖਦਾ ਹੁੰਦਾ ਤਾ।
ਬਾਕੀ ਭਾਈ ਵੋਟਾਂ ਵੀ ਆ ਗਈਆਂ ਚਾਚੇ।
ਹੂੰ
ਵੋਟਾਂ ਦਾ ਚੱਲ ਹੁਣ ਕਿਆ ਕਰੀਏ, ਹੁਣ ਤਾਂ ਸਾਲਾ ਕੁਛ ਨਹੀਂ ਸੁਣ ਲੈਂਦਾ ਵੀ ਕਿਹਨੂੰ ਪਾਈਏ ਕਿਹਨੂੰ ਨਾ ਪਾਈਏ,
ਹੁਣ ਤਾਂ ਬਸ ਆਪਣੀ
ਅਜੇ ਤੱਕ ਦੇਖ ਲੈ ਐ ਨਹੀਂ ਸੁਰਨਾ ਤਾਂ ਵੀ ਪਾਈਏ ਕਿਹਨੂੰ।
ਪਾਈਏ ਕਿਹਨੂੰ।
ਹੂੰ
ਹੋ
ਐਤਕੀ ਯਾਰ ਲੋਕਾਂ 'ਚ ਰੁਝਾਨ ਜਿਹਾ ਵੀ ਨਹੀਂ ਹੈਗਾ।
ਸਾਰੇ ਬੰਦ ਆ। ਹੂੰ
ਉਹ ਲੋਕਾਂ ਦੇ ਨਾ ਸਾਰੀਆਂ ਸਰਕਾਰਾਂ ਦੇ ਮੂੰਹ ਮੁੜੇ ਵੇ ਆ,
ਹਾਂ
ਹੂੰ
ਜਿਹੜੀ ਗੱਲ ਹੈ ਰਾਹ ਦੀ।
ਇਹੀ ਆ ਬਸ, ਜਿਹੜੇ ਮੁਰੇ ਹੋਏ ਵੀ ਬਸ ਉਹੀ ਫਿਰਦੇ ਆ, ਊਂ ਤਾਂ ਕੋਈ ਪਿੰਡ ਪੁੰਡ ਵਾਲਾ ਨਹੀਂ, ਉਹ ਕੰਮ ਨਹੀਂ।
ਉਹ ਨਹੀਂ ਉਹ ਨਹੀਂ ਕੋਈ ਵੋਟ ਪਾਉਂਗਾ ਵੀ ਕਿਹਨੂੰ ਗੱਲ ਨੂੰ ਕੋਈ ਪਤਾ ਨਹੀਂ ਕਿਹਨੇ ਝੋਲਾ ਚੱਕ ਕੇ ਕਿੱਧਰ ਵੜ ਜਾਣਾ।
ਇਹ ਜੇ ਪਤਾ ਲੱਗਦਾ ਅਖਬਾਰ 'ਚ ਵੀ ਹਾਰ ਪੈ ਗਿਆ।
ਪੈ ਗਿਆ ਹਾਰ, ਚੱਲ ਭਾਈ ਦੂਈ ਪਾਰਟੀ ਮੈਂ ਰਲ ਗਿਆ, ਪਾ ਲਓ ਵੋਟ।
ਹੁਣ ਨਹੀਂ, ਕੈਪਟਨ ਨੇ ਸਾਰੀ ਉਮਰ ਬੀਜੇਪੀ ਨੂੰ ਗਾਲਾਂ ਕੱਢੀ ਗਏ, ਹੁਣ ਉਹ 'ਚ ਬੈਠ ਗਏ ਜਾ ਕੇ।
ਆਹ
ਅੱਧਾ ਮਨ ਤਾਂ ਇਹਨਾਂ ਨੇ ਪੱਟੇ ਹੈ ਚਾਚੇ, ਕੱਟੜ ਕਾਂਗਰਸੀਆਂ ਨੇ।
ਹਾਂ ਹਾਂ, ਕੱਟੜ ਕਾਂਗਰਸੀ ਨੇ ਨਾ ਪਰਤਨ ਮਨ।
ਆ ਬਿੱਟੂ ਨੂੰ ਹੀ ਦੇਖ ਲੈ ਕਿੱਧਰ ਜਾ ਕੇ।
ਚੱਲ ਆਏ ਤਾਂ ਜਿਹੜੇ ਸਟੈਂਡ 'ਤੇ ਖੜੇ ਕਾਂਗਰਸੀ ਖੜੇ ਵੀ ਹੈਗੇ ਯਾਰ, ਹੈ ਕਿ ਨਹੀਂ?
ਆਹੋ ਉਹ ਨਹੀਂ ਖੜੇ।
ਪਰ ਝੋਲਾ ਝੋਲਾ ਟਾ ਚੱਕ ਲੈਂਦਾ, ਦੁਬਾਰ ਕੋਈ ਨਹੀਂ ਕਰਦਾ ਕਹਾਂ ਨੂੰ ਫਿਰ।
ਇਹ ਤਾਂ ਖੇਲ ਹੋ ਗਈ ਹੁਣ, ਰਾਜਨੀਤੀ ਦੀ
ਹਾਂ,
ਮਜ਼ਾ ਮਜ਼ਾਕ ਆ ਇਹਨਾਂ ਵਾਸਤੇ, ਮਜ਼ਾਕ ਵਾਲਾ ਕੰਮ ਹੋ ਗਿਆ।
ਖੇਲ ਹੋ ਗਈ, ਮਜ਼ਾਕ ਕਰਦੇ ਸਾਲੇ।
ਕਾਹਦਾ ਮਜ਼ਾਕ ਹੈ, ਜਨਤਾ ਨਾਲ ਨਾ ਮਜ਼ਾਕ ਕਰਨ,
ਉਹੀ ਤਾਂ
ਪਰ ਬਾਈ ਜਨਤਾ ਹੁਣ ਬਹੁਤ ਜ਼ਿਆਦਾ
ਜਨਤਾ ਬਹੁਤ ਸਿਆਣੀ ਆ ਹੁਣ।
ਸੁਧਰ ਗਏ ਹੁਣ ਤਾਂ ਲੋਕ।
ਬਹੁਤ ਸਿਆਣੀ, ਹੁਣ ਨਹੀਂ ਕੋਈ ਕਿਸੇ ਦੇ ਮਗਰ ਜਾਂਦਾ ਬਈ
ਹਾਂ
ਹਾਂ ਹੁਣ ਹੂੰ ਨਾ ਨਾ ਠੀਕ ਹੈ ਗੱਲ।
ਕੰਮ ਕਰੂੰਗਾ ਤਾਂ ਰੋਟੀ ਮਿਲ ਜੂਗੀ, ਇਹਨਾਂ ਨੇ ਕਿਆ ਦੇਣਾ ਹੈ। ਹਾਂ
ਹਾਂ
ਬੀਜੀ ਆ ਫਿਰ ਤੇਰੀ ਉਹ ਭਾਈ ਆ।
ਹਾਂ, ਪਨੀਰੀ ਫਿਰ ਦੇ ਇੰਨੇ ਛੱਟਾਂ।
ਮੈਂ ਪਾਣੀ ਦੇਖ ਆਵਾਂ ਗਾਹਾਂ ਨਾ, ਉਹ ਤਾਂ ਤੇਰੇ ਕੋਲ ਉੱਥੇ ਨੂੰ ਆਇਆ।
ਚੱਲ ਮੈਂ ਵੀ ਮੋਟਰ ਦੇਖ ਆਵਾਂ, ਬੰਦ ਕਰਿਆ ਮੈਂ, ਕਿਤੇ ਸਵੇਰੇ ਪੰਚਾਇਤ ਹੋਈ ਹੋਵੇ।
ਚੱਲਦੇ ਆ, ਚੱਲ ਜਾਇਆ ਜਾਇਆ,
ਦੇਖੋ ਰਹਿ ਗਿਆ ਤਾਂ ਆਵਾਜ਼ ਜਮਾ ਨਹੀਂ ਆਉਂਦੀ, ਮੋਟਰ ਚੱਲਦੀ ਆ
ਦੇਖ ਲੈ।
ਇਹਦਾ ਕਿਆ ਪਤਾ ਲੱਗਾ, ਧੋਕੇ ਦਾ ਪਤਾ ਲੱਗਦਾ ਇਹ ਆਹ ਧੋਕੇ ਦਾ ਪਤਾ ਲੱਗਦਾ ਨਹੀਂ ਮੈਨੂੰ ਹੱਥ ਦੇ ਮੋਟਰ।
ਇੱਧਰ ਨੂੰ। ਹਾਂ ਇੱਧਰ ਨੂੰ, ਹਾਂ ਪਤਾ ਨਹੀਂ ਲੱਗਦਾ ਜੀ ਹੈ।
ਜੇ ਉੱਧਰ ਨੂੰ ਜਾਂਦੀ ਤਾਂ ਵੀ ਨਹੀਂ, ਉੱਧਰ ਨੂੰ ਜਾਂਦਾ ਤਾਂ ਵੀ ਨਹੀਂ।
ਹਾਂ
ਹਾਂ ਆਹ ਦੇਖ ਲੈ ਤੁਪਕਿਆਂ ਦੀ ਆਵਾਜ਼ ਆਉਂਦੀ ਆ,
ਹੈਲੋ
ਪਤਾ ਹੀ ਨਹੀਂ ਲੱਗਦਾ।
ਹੈਲੋ,
ਇੱਥੇ ਬੱਲਬ ਲਾਇਆ ਤਾਂ ਕੋਈ ਖੋਲੇ
ਹਾਏ ਹਾਏ,
ਆਂਦਾ ਹੈ
ਲੈ ਗਿਆ।
ਉਰੇ
ਹਾਂ
ਕੀ ਕਰਨਾ
ਦੱਸ।
ਉਹ ਉੱਥੇ
ਹੈ?
ਨਹੀਂ, ਲਾਈਟ ਦਾ ਪਤਾ ਲੱਗ ਜਾਂਦਾ।
ਹੈਲੋ, ਚੰਗਾ
ਖੋਲ ਦੋ ਲਾ ਲਏ ਮੈਂ, ਖੋਲ ਲੈ ਜਾਂਦਾ ਕੋਈ। ਇਹਨੂੰ ਉੱਚੇ ਕਰਕੇ ਲਾਉਂਗਾ ਹੁਣ।
ਫੇਰ ਕਿਹੜੇ ਛੱਡਣਾ,
ਭਾਈ ਦਸ ਰੁਪਏ ਦੀ ਚੀਜ਼ ਆ, ਕੋਈ ਕਰਨੀ ਆ ਕੋਈ ਬੜੀ ਕਰ ਲੈ।
ਕਿਆ ਚੀਜ਼
ਬੱਲਬ ਆ ਫੇਰ ਖੋਲ ਲੇਗਾ ਕੋਈ।
ਫੇਰ ਲੱਤ ਦਾ
ਹਾਂ ਹੁਣ ਨਹੀਂ ਲਾਉਣਾ।
ਲਾਏ ਨਾ ਹੁਣ ਸਾਡੇ ਵਾਲਾ ਦੇਖ ਹੈਗਾ ਪਿੰਡ ਕੋਲ ਵੀ ਆ ਗਈ ਭਾਈ।
ਹਾਂ
ਉਹੀ ਦੇਖ ਹੁੰਦਾ।
ਦੱਸ ਕਿ ਆ ਕਿੱਡੀ ਕੀ ਗੱਲ ਹੈ ਇਹ। ਮੈਂ ਕਹਿੰਦਾ ਕੋਈ ਮੁਕਾਬਲੇ ਕਰਦਾ।
ਯਾਰ ਹੱਦ ਹੋ ਗਈ ਸਾਲੀ।
ਇਹ ਦਸ ਰੁਪਏ ਦੀ ਚੀਜ਼ ਆ।
ਚਾਚੇ ਦਾ ਖੀਸਾ ਵੀ, ਚਾਚੇ ਦਾ ਖੀਸਾ ਫੁੱਲਿਆ ਵਾ ਦੇਖ ਤਾਂ।
ਚਾਚੇ ਦੇ ਕਿਸੇ ਦਾ ਗਲਾਸ ਹੈ।
ਮੈਂ ਕਿਤੇ ਵੋਟਾਂ ਕਰੇ ਪਊਆ ਪੂਆ ਹੀ ਪਾਈ ਫਿਰਦਾ।
ਹਾਂ ਪਊਆ ਪਾਈ, ਪਊਆ ਤਾਂ ਸਾਨੂੰ ਦੇਖਦੇ ਵੀ ਨਹੀਂ ਅਸੀਂ ਵੀ ਕਿੱਥੇ ਆ ਪਊਆ।
ਹਾਂ
ਵੋਟ ਪਾਉਣੀ ਮਰਜ਼ੀ ਨਾਲ, ਪਊਆ ਕਿਸੇ ਤੇ ਲੈਣਾ ਨਹੀਂ, ਕਿਸੇ ਦੀ ਖਾਣਾ ਨਹੀਂ ਕੁਛ।
ਆਏ ਹਾਏ, ਆਪਾਂ ਤਾਂ ਊਂ ਵੀ ਨਹੀਂ ਪੀਣੇ ਵਾਲੇ।
ਹਾਂ
ਹੁਣ ਬਾਈ ਆਏ ਆ, ਹੁਣ ਪਿਛਲੇ ਸਾਲ ਅਸੀਂ ਵੋਟਾਂ ਪਾਈਆਂ, ਹੁਣ ਜਿਹਨੂੰ ਅਸੀਂ ਮਰਜ਼ੀ।
ਸਾਨੂੰ ਆਏ ਨਹੀਂ ਕਹਿ ਸਕਦਾ ਵੀ ਸਾਲੇ ਪਕਾਊ
ਹਾਂ ਵੀ
ਹਾਂ
ਆ ਇਹ, ਵੀ ਪਕਾਊ ਆ ਇਹ।
ਹਾਂ, ਪਿਛਲੀ ਵਾਰੀ ਬੇਸ਼ੱਕ ਆਪਣੇ ਉਹਦੇ
ਹਾਂ ਜਿੱਥੇ
ਹਾਂ
ਪਰ ਪਾਈਆਂ।
ਗਏ ਆ ਬਾਈ ਆਪਣੇ ਖਰਚੇ ਪੇ ਗਏ ਆ, ਪਰ ਇਹਨੇ ਸਵਾਰੀ ਉਡਾਤੀ।
ਨਾ ਨਾ ਠੀਕ ਹੈ ਗੱਲ, ਵੋਟ ਆਪਣੀ ਮਰਜ਼ੀ ਨਾਲ ਪਾਉਣੀ ਹੈ।
ਰੈਲੀਆਂ ਵੀ ਕੱਢੀਆਂ ਐ, ਤੁਸੀਂ ਦੇਖੀਆਂ ਹੋਣੀਆਂ, ਆਪਣੇ ਸਿਰ 'ਤੇ ਚੱਲੇ ਆ,
ਹਾਂ, ਤੇਲ ਪਾਣੀ ਕਦੇ ਨਹੀਂ ਅਸੀਂ ਪਵਾਇਆ। ਹਾਂ,
ਹਾਂ
ਪਰ ਇਹਨੇ ਜਮਾਂ ਹੀ ਉਹੀ ਕਰਤੀ।
ਲੱਛੀ।
ਲੱਛੀ ਲੱਛੀ ਵੀ ਨਹੀਂ ਹੋਰੇ ਕੋ ਬਣਾਤਾ ਇਹਨੇ ਤਾਂ।
ਚੱਲ ਹੁਣ ਜਿਹੜਾ ਕੁਝ ਹੋ ਗਿਆ ਹੋ ਗਿਆ।
ਚਲੋ ਬਾਕੀ ਠੀਕ ਆ
ਹੂੰ
ਲੱਸੀ ਘੜ ਕੇ ਵੀ ਲੱਸੀ
ਜੀ।
ਠੀਕ ਆ ਜੀ,
ਲੱਸੀ ਕੱਢ ਕੇ ਲੱਸੀ ਦੇ ਵੀ ਉਹੀ ਕਹਿੰਦੇ ਬਣਾਤਾ ਦਹੀਂ ਕਿਆ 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 ਕਰਦੇ ਸਾਲਾ ਪਨੀਰ ਜਿਹੜਾ ਸਿਰ ਨਹਾਣੇ ਨੂੰ ਬਣਾਏ ਕਰਦੇ ਤੇ ਅੱਗੇ ਖੱਟੇ ਬੁੜੇ ਖੱਟੇ ਲੱਸੀ ਨਾਲ ਨਹਾਏ ਕਰਦੇ ਤੇ ਬੁੜੇ, ਖੱਟਾ ਹੀ ਬਣ ਗਿਆ ਹੁਣ ਤਾਂ,
ਪਨੀਰ ਵੀ ਬਣਿਆ ਸਭ ਹੋਰੇ।
ਉਹੀ ਬਣ ਗਿਆ।
ਹੈ ਕਿ ਨਹੀਂ?
ਹਾਂ,
ਹੋਰ ਹੋਰ
ਜਿਹੜਾ ਕਹਿੰਦੇ ਵੀ ਲੱਸੀ ਪੀ ਲਓ ਦੋ ਦਿਨ ਦੀ, ਦੋ ਦਿਨ ਠੀਕ ਹੈ ਲੱਸੀ, ਤੀਏ ਦਿਨ ਖੱਟੀ ਹੁੰਦੀ ਜਮਾਂ ਹੀ
ਚੱਲ
ਭੱਜ ਗਈ।
ਨੱਠ ਗਈ।
ਸੁੱਟੀ ਬਾਲਟੀ ਚੱਕਣੇ ਦੀ ਦੇਰ ਤੀ। ਚੱਲ ਹੁਣ ਹੈ ਆ ਆਵਾ ਹੁਣ ਨਹੀਂ ਆਉਂਦੀ।
ਖਬਰੇ ਆਏ ਜਾਵੇ ਯਾਰ, ਟਾਈਮ ਹੈਗਾ ਆ ਜਾ। ਸਾਢੇ ਛੇ ਵਜੇ ਠੀਕ ਕਿੰਨਾ ਟਾਈਮ ਹੋ ਜਾਣਾ? ਕੱਲ ਸਾਢੇ ਛੇ ਨੱਠੀ ਹੈ,
ਪੰਜ ਪਚੱਤਰ ਹੋ ਗਿਆ,
ਉਹ ਆ ਜਾਣੀ ਫਿਰ।
ਕਿੰਨਾ ਹੋ ਗਿਆ?
ਪੰਜ ਵੱਜ ਗਏ ਪੂਰੇ, ਹੁਣ ਨਹੀਂ ਆਉਂਦੀ।
ਫੇਰ ਨਹੀਂ ਆਉਂਦੀ।
ਪੂਰੇ ਪੰਜ ਵਜੇ ਭੱਜੀ ਆ।
ਚੱਲ ਤਾਂ ਫਿਰ ਕੱਲ ਹੁਣ ਮੋੜ ਆਟੋਮੈਟਿਕ ਚੱਕ ਕੇ ਆਉਂਦਾ ਯਾਰ।
ਚਲੋ ਠੀਕ ਹੈ ਜੀ, ਤੈਂ ਪਨੀਰੀ ਭਰੀ ਹੋਈ ਆ ਹੁਣ।
ਓਕੇ, ਹਾਂ, ਪਾਣੀ ਭਰਿਆ ਹੋਇਆ।
ਚੱਲ ਮਿਲਤੇ ਆ ਬ੍ਰੇਕ ਕੇ ਬਾਅਦ।
ਬ੍ਰੇਕ ਤੇ ਬਾਅਦ ਮਿਲਦਾ ਛਿੱਟਾ ਦੇ ਗਿਆ ਜਾਂ ਝੜ ਜਾਈਦਾ। ਛਿੱਟੇ ਦਾ ਛਿੱਟੇ ਦਾ ਕਾਰੀਗਰ ਹੈ, ਮੈਂ ਚੱਲਿਆ ਹੁਣ।
ਅਸੀਂ ਜਾ ਆਉਣਾ, ਅਸੀਂ ਜਾ ਆਉਣਾ, ਉਹ ਜਾ ਆਉਣਾ ਅਸੀਂ, ਤੈਨੂੰ ਤਾਂ ਹੀ ਕਹਿਣਾ ਜਾ ਤੂੰ ਆਪਣਾ ਪਾਣੀ ਦੇ ਕੇ।
ਆਹੋ, ਇਹ ਵੀ ਕਾਰੀਗਰ ਹੈ ਛਿੱਟੇ ਦਾ।
ਉਹ ਜਾਇਆ ਮੈਂ ਵੀ ਕਰ ਬਸ ਫਿਰ ਸ- ਸਰੋਂ ਦਾ ਦੇਖ।
ਕਾਰੀਗਰ ਦਾ ਤੂੰ ਵੀ ਹੈਗਾ ਥੜਿਆ। ਹਾਂ, ਤੂੰ ਕਿਹੜਾ ਘੱਟ ਹੈ?
ਸਭ ਕਾਰੀਗਰ ਆ।
ਹਾਂ ਕਾਰੀਗਰ ਆ ਤੁਹਾਡੇ ਚੰਡੇ ਵੇ, ਅਸੀਂ ਕਿੱਥੇ ਹਾਰ ਜੂਗੇ।
ਹਾਂ ਹਾਂ,
ਓ
ਖੁਰਪੋ ਬਣਾ ਸਾਲੇ ਝੰਡੇ ਪਏ ਐ ਨਾ। ਹੋ ਲੇਕਿਨ ਕਹਿੰਦੇ ਖੁਰਪਾ ਚੰਡਦੀ ਦਾ ਐ ਝੰਡੇ ਪਏ ਐ।
ਚੱਲ ਠੀਕ ਆ, ਜਾਇਆ ਜਾਇਆ। ਹਾਂ ਤੈਨੂੰ ਦੇਖ ਕੇ ਹੀ ਛਿੱਟਾ ਤੇ ਤੇ ਸਰੋਂ ਦਾ ਇੱਕ ਵਾਰੀ ਦਵਾਇਆ, ਦੇਖ ਲੈ ਦੂਜੀ ਵਾਰੀ ਆਪ ਦਿੱਤਾ।
ਅੱਜ ਲੱਗਾ ਨੀ ਮੈਂ ਪਨੀਰੀ ਛਿੱਟਾ ਜਾ ਕੇ ਦੇਖ ਲੈ, ਕੱਲੀ ਕੱਲੀ ਜੰਮੀ ਪਈ ਆ।
ਹਾਂ।
ਆਇਓ ਫਿਰ ਅਸੀਂ ਕਰਨੀ ਹੁਣ। ਚੱਲ ਭਾਈ।